ਪਿੰਡ ਪਾਲੀਵਾਲਾ ਵਿਖੇ ਚੱਲ ਰਹੇ ਕ੍ਰਿਕਟ ਟੂਰਨਾਮੈਂਟ ਵਿੱਚ ਸ਼ਿਰਕਤ ਕਰਨ ਪਹੁੰਚੇ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ। ਜਾਣਕਾਰੀ ਮੁਤਾਬਕ ਅੱਜ ਇਤਵਾਰ ਦੁਪਹਿਰ ਦੋ ਵਜੇ ਦੇ ਕਰੀਬ ਜਲਾਲਾਬਾਦ ਹਲਕੇ ਦੇ ਪਿੰਡ ਪਾਲੀਵਾਲਾ ਵਿਖੇ ਪੰਚਾਇਤ ਵੱਲੋਂ ਕਰਵਾਏ ਜਾ ਰਹੇ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਪਹੁੰਚੇ। ਇਸ ਮੌਕੇ ਉਹਨਾਂ ਨੇ ਖਿਡਾਰੀਆਂ ਨੂੰ ਜਿੱਥੇ ਕ੍ਰਿਕਟ ਦੀਆਂ ਕਿੱਟਾਂ ਮੁਹੱਈਆ ਕਰਾਈਆਂ, ਉੱਥੇ ਹੀ ਸਟੇਡੀਅਮ ਦੇ ਵਿੱਚ ਤਾਰਾਂ ਦੇ ਕਾਰਨ ਖਿਡਾਰੀਆਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਪਰੇਸ਼ਾਨੀਆਂ ਤੇ ਵਾਅਦਾ ਕਰਦੇ ਹੋਏ ਕਿਹਾ ਕਿ ਜਲਦ ਹੀ ਸਟੇਡੀਅਮ ਦੇ ਵਿੱਚ ਜੋ ਤਾਰਾਂ ਬਿਜਲੀ ਦੀਆਂ ਇੱਥੋਂ ਗੁਜ਼ਰਦੀਆਂ ਨੇ, ਉਹਨਾਂ ਦਾ ਹੱਲ ਕੀਤਾ ਜਾਏਗਾ ਅਤੇ ਉਹਨਾਂ ਨੂੰ ਇੱਥੋਂ ਹਟਾਇਆ ਜਾਏਗਾ। ਦੱਸ ਦਈਏ ਕਿ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਅੱਜ ਪਿੰਡ ਪਾਲੀਵਾਲਾ ਵਿਖੇ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਜਿੱਥੇ ਪਿੰਡ ਦੀ ਪੰਚਾਇਤ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਇਸ ਮੌਕੇ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਕ੍ਰਿਕਟ ਬੈਟ ਹੱਥ 'ਚ ਫੜ ਕੁਝ ਬਾਲਾਂ ਵੀ ਖੇਡੀਆਂ ਗਈਆਂ। ਇਸ ਮੌਕੇ ਵਿਧਾਇਕ ਦੇ ਵੱਲੋਂ ਪਿੰਡ ਦੀ ਪੰਚਾਇਤ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਭਵਿੱਖ ਦੇ ਵਿੱਚ ਵੀ ਖਿਡਾਰੀਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ ਅਤੇ ਜਿਸ ਤਰ੍ਹਾਂ ਦੀਆਂ ਵੀ ਪਿੰਡ ਦੀਆਂ ਜ਼ਰੂਰਤਾਂ ਹੋਣਗੀਆਂ, ਉਸ ਹਿਸਾਬ ਦੇ ਨਾਲ ਆਉਂਦੇ ਸਮੇਂ ਦੇ ਵਿੱਚ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ।
ਪਿੰਡ ਪਾਲੀ ਵਾਲੇ ਦੀ ਸਮੂਹ ਸਾਡੀ ਯੂਥ ਟੀਮ ਨੂੰ ਮੁਬਾਰਕਾਂ। ਇਸੇ ਤਰ੍ਹਾਂ ਹੀ ਇਹ ਮੇਲੇ ਲੱਗਦੇ ਰਹਿਣ ਤੇ ਹੱਸਦੇ ਖੇਡਦੇ ਰਹਿਣ ਸਾਡੇ ਭਰਾ, ਕਿਉਂਕਿ ਸਪੋਰਟਸ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਸਾਰਿਆਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਸੋ ਇੱਕ ਵਾਰੀ ਸਾਰਿਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਤੇ ਜਿਹੜਾ ਮਿੱਠਾ ਮਿੱਠਾ ਬੋਲਦੇ ਆ, ਪਹਿਲਾਂ ਤੇ ਇਹਨਾਂ ਸੇ ਤਾੜੀ ਮਾਰੋ ਬਈਆ ਸਾਡੇ ਜਿੰਨੇ। ਇਹ ਕੁਦਰਤ ਕਿਸੇ ਕਿਸੇ ਨੂੰ ਦਿੰਦੀ ਹੈ ਬੋਲੀ ਇੰਨੀ ਵਧੀਆ। ਸੋ ਸਭ ਤੋਂ ਪਹਿਲਾਂ ਪੂਰੇ ਪਿੰਡ ਵਾਸੀਆਂ ਨੂੰ, ਸਾਰੀਆਂ ਟੀਮਾਂ ਨੂੰ ਲੱਖ ਲੱਖ ਮੁਬਾਰਕਾਂ। ਇੱਕ ਬੇਨਤੀ ਹੈ, ਤੁਹਾਡੀਆਂ ਤਾਰਾਂ ਦਾ ਇਸ਼ੂ ਹੈ, ਜਲਦੀ ਬਾਹਰ ਕਢਾ ਦਿੰਦੇ ਆ, ਤੁਹਾਡਾ ਇਹ ਲਾਂਭਾ ਦੂਰ ਕਰ ਦਿੰਦੇ ਆ। ਹੋਰ ਦੱਸੋ। ਔਰ ਇੱਕ ਕਿੱਟ ਹੈ ਸਾਡੇ ਵੱਲੋਂ, ਲਓ ਵੀ ਆ ਜਾਓ ਵੀ ਪਿੰਡ ਵਾਲੇ, ਇਹ ਕਿੱਟ ਹੈ ਤੁਹਾਡੇ ਵਾਸਤੇ ਕਿ ਤਾਂ ਕਿ ਸਾਡੇ ਭਰਾ ਹੋਰ ਹੱਸਦੇ ਖੇਡਦੇ ਰਹਿਣ ਕਲੱਬ ਨੂੰ। Thank you ਜੀ।
ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ ਉਧਰਲੇ ਪਾਸੇ ਐਮਐਲਏ ਸਾਹਿਬ ਜੀ ਦਾ, ਜਿਨ੍ਹਾਂ ਨੇ ਕਿਵੇਂ ਅੱਜ ਦੇ ਵੱਡੇ ਮੇਲੇ ਦੇ।